ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ ਰਾਮਪੁਰਾ ਦੇ ਪਿੰਡ ਮੁਰਾਦਪੁਰਾ ਵਿਖੇ ਫਿਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਦੀ ਖਬਰ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਆਈ। ਅਤੀ ਮੰਦਭਾਗਾ ਵਰਤਾਰਾ ਜਿਹੜਾ ਕਿ ਖਾਲਸਾ ਪੰਥ ਦੀ ਧਰਤੀ, ਗੁਰੂ ਸਾਹਿਬਾਨ ਦੀ ਧਰਤੀ ਪੰਜਾਬ ਤੇ ਚੱਲ ਰਿਹਾ ਹੈ। ਅੱਜ ਦੇਖ ਰਹੇ ਹਾਂ ਕਿ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਸ਼ਰਧਾ ਤੇ ਬੇਅਦਬੀਆਂ ਦਾ ਰੋਸ ਪ੍ਰਗਟ ਕਰਨ ਦੀ ਬਜਾਏ ਸਿਰਫ ਇੱਕ ਵੋਟਾਂ ਦਾ ਸਾਧਨ ਬਣ ਚੁੱਕੀਆਂ ਹਨ, ਜਾਂ ਫੋਕੀ ਚੌਧਰ ਪਿੰਡਾਂ ਦੇ ਵਿੱਚ ਗੁਰਦੁਆਰੇ ਦੀਆਂ ਪ੍ਰਧਾਨਗੀਆਂ ਗ੍ਰੰਥੀ ਨੂੰ ਬਦਲਣ ਦਾ ਜਿਹੜਾ ਉਹ ਕਾਰਨ ਜਿਹੜਾ ਹੈ ਉਹ ਬਣ ਚੁੱਕੀਆਂ ਨੇ। ਤੇ ਬਣ ਵੀ ਉੱਥੇ ਚੁੱਕੀਆਂ ਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਰਚਨਾ ਹੋਈ, ਜਿਹਨੂੰ ਕਿ ਅਸੀਂ ਖਾਲਸਾ ਪੰਥ ਦੀ ਧਰਤੀ ਕਹਿੰਦੇ ਹਾਂ। ਚਾਹੀਦਾ ਤਾਂ ਸੀ ਸਾਨੂੰ ਜਦ ਜਦ ਵੀ ਕਿਤੇ ਬੇਅਦਬੀਆਂ ਦਾ ਗੱਲ ਸੁਣਦੇ, ਅਸੀਂ ਸਿਰ ਜੋੜ ਕੇ ਬੈਠ ਕੇ ਇਹਦਾ ਹੱਲ ਕੱਢਦੇ, ਤੇ ਜਿਹੜੇ ਲੋਕ ਬੇਅਦਬੀਆਂ ਦਾ ਧੁਰਾ ਬਣ ਚੁੱਕੇ ਨੇ, ਜਿਹੜੇ ਲੋਕ ਇਹਨਾਂ ਬੇਅਦਬੀਆਂ ਨੂੰ ਕਰਵਾ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਹਾਨਤਾ ਨੂੰ ਘਟਾਉਣ ਬਾਰੇ, ਸਿੱਖ ਪੰਥ ਵਿੱਚ ਆਪਸੀ ਕਾਟੋ ਕਲੇਸ਼ ਪੈਦਾ ਕਰਨ ਬਾਰੇ ਵੱਡੇ ਇਹੋ ਜਿਹੇ ਯਤਨ ਕਰ ਰਹੇ ਨੇ, ਉਹਨਾਂ ਸਾਜ਼ਿਸ਼ਾਂ ਦਾ ਪਰਦਾਫਾਸ਼ ਕਰਦੇ, ਉਹਨਾਂ ਲੋਕਾਂ ਨੂੰ ਕਟਹਿਰੇ 'ਚ ਖੜਾ ਕਰਦੇ। ਪਰ ਸਾਡੀ ਬਦਕਿਸਮਤੀ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਬੇਅਦਬੀਆਂ ਹੋਈਆਂ ਤਾਂ ਉਹਨੂੰ ਵੱਡਾ ਇੱਕ ਇਹੋ ਜਿਹਾ ਰੂਪ ਦਿੱਤਾ ਗਿਆ ਕਿ ਉਹਦਾ ਹੱਲ ਕੱਢਣ ਦੀ ਬਜਾਏ ਸੰਗਤਾਂ ਨੂੰ ਗੁੰਮਰਾਹ ਕਰਨ ਵਾਸਤੇ ਚਿੱਟੇ ਪੰਥਕਾਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ। ਉਸ ਤੋਂ ਬਾਅਦ ਲਗਾਤਾਰ ਹੁਣ ਤੱਕ ਨੌਂ ਸਾਲ ਦੇ ਕਰੀਬ ਹੋ ਚੱਲੇ ਨੇ, ਬੇਅਦਬੀਆਂ ਦਾ ਦੌਰ ਹਰ ਰੋਜ਼ ਜਾਰੀ ਹੈ। ਪਰ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜਦੋਂ ਦੋ ਹਜ਼ਾਰ ਸਤਾਰਾਂ ਚੋਂ ਅਕਾਲੀ ਦਲ ਦੀ ਸਰਕਾਰ ਚਲੇਗੀ, ਇਹ ਬੇਅਦਬੀਆਂ ਦਾ ਕਾਰਨ ਹੀ ਮੁੱਖ ਮੰਨਿਆ ਗਿਆ, ਕਿਉਂਕਿ ਸੰਗਤਾਂ ਦੇ ਵਿੱਚ ਰੋਸ ਭਰਿਆ ਗਿਆ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਬੇਅਦਬੀਆਂ ਹੋਈਆਂ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਲਗਾਤਾਰ ਪਤਾ ਨਹੀਂ ਕਿੰਨੀ ਕੁ ਸੈਂਕੜੇ ਵਾਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਫੇਰ ਬੇਅਦਬੀਆਂ ਹੋਈਆਂ। ਉਹ ਸਰਕਾਰ ਕਿਹਦੀ ਸੀ? ਕਾਂਗਰਸ ਦੀ। ਨਾ ਤਾਂ ਫਿਰ ਕੋਈ ਕਾਂਗਰਸੀ ਬੋਲਿਆ ਤੇ ਨਾ ਹੀ ਉਹ ਜਿਹੜਾ ਸੜਕਾਂ ਤੇ ਸੰਗਤਾਂ ਨੂੰ ਬਿਠਾ ਕੇ ਵੱਡੇ ਨਾਅਰੇ ਧਰਨੇ ਕਰਵਾਉਣ ਵਾਲਾ ਚਿੱਟਾ ਪੰਥਕ ਲਾਣਾ ਬੋਲਿਆ।
ਦੋ ਹਜ਼ਾਰ ਬਾਈ ਆਈ ਆ, ਜਿਹੜੇ ਝਾੜੂ ਲਾਣੇ ਦੀ ਸਰਕਾਰ ਆ ਗਈ। ਹੁਣ ਲਗਾਤਾਰ ਝਾੜੂ ਲਾਣੇ ਦੀ ਸਰਕਾਰ ਵਿੱਚ ਵੀ ਬੇਅਦਬੀਆਂ ਬਾਦਸਤੂਰ ਜਾਰੀ ਨੇ। ਹੁਣ ਉਹ ਕਿਤੇ ਵੀ ਚਿੱਟਾ ਪੰਥਕ ਲਾਣਾ ਨਹੀਂ ਲੱਭ ਰਿਹਾ, ਹੁਣ ਕਿਤੇ ਵੀ ਸੜਕਾਂ ਨਹੀਂ ਮੱਲੀਆਂ ਜਾ ਰਹੀਆਂ, ਹੁਣ ਕਿਤੇ ਵੀ ਉਹ ਨੈਸ਼ਨਲ ਮੀਡੀਆ ਜਿਹੜਾ ਛੋਟੀ ਛੋਟੀ ਗੱਲ ਨੂੰ ਬੜੀ ਵੱਡੀ ਗੱਲ ਕਰਕੇ ਉਸ ਵੇਲੇ ਪ੍ਰਚਾਰਦਾ ਸੀ, ਉਹ ਦਿਖਾਈ ਨਹੀਂ ਦਿੰਦਾ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਸਭ ਤੋਂ ਗੱਲ ਵੱਡੀ ਸੀ ਕਿ ਇਹਨਾਂ ਬੇਅਦਬੀਆਂ ਦਾ ਸਹਾਰਾ ਲੈ ਕੇ ਸੱਤਾ 'ਚ ਕਿਵੇਂ ਆਉਣਾ ਹੈ, ਇਹਨਾਂ ਬੇਅਦਬੀਆਂ ਨੂੰ ਸਹਾਰਾ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਿਵੇਂ ਕਰਨਾ ਹੈ। ਅੱਜ ਸਿੱਖ ਪੰਥ ਦਾ ਧਿਆਨ ਵੀ ਹੋਰ ਪਾਸੇ ਹੈ। ਅੱਜ ਮਾਫ ਕਰਨਾ, ਜਿਹੜੇ ਸਾਡੇ ਕੌਮ ਦੀਆਂ ਵੱਡੀਆਂ ਮਹਾਨ ਹਸਤੀਆਂ ਨੇ, ਉਹਨਾਂ ਦੇ ਵੀ ਕੋਈ ਬਿਆਨ ਨਹੀਂ ਆ ਰਹੇ। ਕੀ ਇਹ ਸਾਰਾ ਜਿਹੜਾ ਸਿਸਟਮ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਵਰਤਿਆ ਗਿਆ? ਕੀ ਇਹ ਸਾਰਾ ਕੁਝ ਜਿਹੜਾ ਹੈਗਾ ਸੀ ਇਹ ਇੱਕ ਪਰਿਵਾਰ, ਬਾਦਲ ਪਰਿਵਾਰ ਨੂੰ ਬਦਨਾਮ ਕਰਨ ਵਾਸਤੇ ਵਰਤਿਆ ਗਿਆ? ਬੜਾ ਅਫਸੋਸ ਹੈ ਕਿ ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੀ ਸ਼ਰਧਾ ਘਟ ਗਈ ਹੈ। ਕੀ ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਗੁਰੂ ਮੰਨਣੋਂ ਹਟ ਗਏ ਆ? ਨਾ, ਤੁਸੀਂ ਵੇਖਿਆ ਹੋਣਾ ਕੱਲ ਦੀ ਸਿਰਫ ਇੱਕ ਦੋ ਚਾਰ ਸਿੰਘ ਗਏ, ਉਹਨਾਂ ਨੇ ਜਾ ਕੇ ਜੋ ਸੋਸ਼ਲ ਮੀਡੀਆ ਤੇ ਵੀਡੀਓ ਪਾਈਆਂ ਜਾਂ ਗੱਲਬਾਤ ਕਰਕੇ ਵਿਖਾਤੀ, ਨਾ ਤਾਂ ਕੋਈ ਸਰਕਾਰੀ ਧਿਰ ਗਈ ਹੈ। ਜਿਹੜੇ ਲੋਕ ਕਹਿੰਦੇ ਸਨ ਅਸੀਂ ਚੌਵੀ ਘੰਟੇ 'ਚ ਬੇਅਦਬੀ ਦਾ ਇਨਸਾਫ ਦੇਵਾਂਗੇ, ਇਹਨਾਂ ਚੋਂ ਜਿੰਨੀ ਵਾਰ ਵੀ ਇਹਨਾਂ ਦੀ ਸਰਕਾਰ 'ਚ ਬੇਅਦਬੀਆਂ ਹੋ ਗਈਆਂ, ਇੱਕ ਵਾਰ ਵੀ ਕਿਤੇ ਇਹ ਜਾ ਕੇ ਨਹੀਂ ਵੜੇ। ਨਾ ਮੁੱਖ ਮੰਤਰੀ ਸਾਹਿਬ ਦਾ ਕੋਈ ਬਿਆਨ ਆਉਂਦਾ, ਨਾ ਮੰਤਰੀ ਸਾਹਿਬਾਨ ਦੇ ਆਉਂਦੇ ਤੇ ਨਾ ਐਮਐਲਏ ਸਾਹਿਬਾਨ ਦੇ ਬਿਆਨ ਆਉਂਦੇ ਆ। ਤੇ ਜਿਹੜੇ ਇਸ ਤੋਂ ਪਹਿਲਾਂ ਲਾਣਾ ਸੀ ਕਾਂਗਰਸੀ ਲਾਣਾ, ਉਹ ਵੀ ਸਾਰੇ ਐ ਖਮੋਸ਼ ਹੋ ਗਏ ਆ, ਜਿਹੜੇ ਕਿ ਵੱਡੇ ਵੱਡੇ ਧਰਨਿਆਂ ਤੇ ਆਪਦੇ ਪੈਦਾ ਕੀਤੇ ਜਥੇਦਾਰਾਂ ਦੇ ਨਾਲ ਜਾ ਕੇ ਬਹਿੰਦੇ ਸਨ। ਹੁਣ ਕਮਾਲ ਦੀ ਗੱਲ ਹੋਈ ਵੀ ਆ ਵੀ ਕੋਈ ਕਿਉਂ ਨਹੀਂ ਬੋਲ ਰਿਹਾ। ਇਹ ਸਿੱਧੇ ਤੋਂ ਸਿੱਧੀ ਕਹਾਣੀ ਹੈ, ਇਹ ਅੱਜ ਕੋਈ ਨਵੀਂ ਵੀ ਨਹੀਂ। ਇਹ ਜਦੋਂ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ ਵਿੱਚ ਆਈ ਹੈ, ਉਦੋਂ ਉਦੋਂ ਹੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਏਜੰਡਾ ਤਿਆਰ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਿਆ ਗਿਆ। ਮੇਰਾ ਬੇਨਤੀ ਕਰਨ ਦਾ ਮਤਲਬ ਇਹ ਹੈ ਕਿ ਸਾਨੂੰ ਸਮਝਣ, ਸੋਚਣ ਤੇ ਸਮਝਣ ਦੀ ਲੋੜ ਹੈ। ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਅੱਜ ਜਿਹੜਾ ਆਪਦੇ ਪੰਥ ਦੇ ਵਿੱਚ ਕਾਟੋ ਕਲੇਸ਼ ਪੈਦਾ ਕੀਤਾ ਹੋਇਆ ਹੈ, ਉਹ ਉਹਦਾ ਇਹ ਲੋਕ ਜਿਹੜੇ ਆ ਫਾਇਦਾ ਉਠਾ ਰਹੇ ਆ। ਇਹ ਲੋਕ ਅੰਦਰੂਨੀ ਕੀ ਕਰ ਰਹੇ ਆ? ਸਿਰਫ ਤੋਂ ਸਿਰਫ ਦੋ ਚਾਰ ਪਰਸੈਂਟ ਇਹੋ ਜਿਹੇ ਇਹਨਾਂ ਨੇ ਬੰਦੇ ਤਿਆਰ ਕੀਤੇ ਆ, ਚਾਹੇ ਆਪਣੀਆਂ ਸੋਸ਼ਲ ਮੀਡੀਆ ਟੀਮਾਂ ਤਿਆਰ ਕੀਤੀਆਂ। ਤੁਸੀਂ ਵੇਖ ਲਓ ਕੱਲ ਦੀ ਖਬਰ ਜਿਹੜੀ ਹੈ ਉਹ ਸਿਰਫ ਦੋ ਚਾਰ ਗੱਲਾਂ ਹੀ ਹੋਈਆਂ ਨੇ, ਉਸ ਤੋਂ ਬਾਅਦ ਨਾ ਕਿਸੇ ਮੀਡੀਆ 'ਚ ਹੈ, ਨਾ ਕਿਸੇ ਸੋਸ਼ਲ ਮੀਡੀਆ ਤੇ ਹੈ, ਨਾ ਕੋਈ ਸੈਟੇਲਾਈਟ ਚੈਨਲ ਤੇ ਹੈ, ਕੋਈ ਖਬਰ ਹੀ ਨਹੀਂ ਹੈਗੀ।
ਉੱਥੇ ਹੀ ਸਾਰਾ ਐ ਬੰਦ ਠੱਪ ਕੀਤਾ ਹੋਇਆ। ਤੇ ਜੇਕਰ ਅਕਾਲੀ ਦਲ ਦੀ ਸਰਕਾਰ ਵੇਲੇ ਜਿਵੇਂ ਉਹ ਬਾਦਲਾਂ ਦੀ ਬੱਸ ਤੋਂ ਬੀਬੀ ਡਿੱਗ ਕੇ ਇੱਕ ਮਰ ਗਈ ਸੀ, ਤੇ ਹੋਏ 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 ਨੈਸ਼ਨਲ ਮੀਡੀਆ ਇੱਥੇ ਲਾਲਾ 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 ਹੋ ਗਈ ਸੀ, ਸਰਕਾਰ ਅਸਤੀਫਾ ਦੇਵੇ, ਸਰਕਾਰ ਐਵੇਂ ਕਰੇ। ਹਾਲਾਂਕਿ ਉਹ ਕੁਦਰਤੀ ਵਰਤਾਰਾ ਸੀ। ਇੱਕ ਕੁਦਰਤੀ ਵਰਤਾਰਾ ਕੱਲ੍ਹ ਆਪਣੇ ਅੱਖੀਂ ਵੇਖਿਆ ਆਪਾਂ ਤਲਵੰਡੀ ਸਾਬੋ ਦੇ ਕੋਲ ਕੀ ਵਾਪਰਿਆ। ਇਸ ਤਰ੍ਹਾਂ ਦੇ ਅਨੇਕਾਂ ਵਰਤਾਰੇ ਵਰਤਦੇ ਆ। ਮੇਰਾ ਕਹਿਣ ਦਾ ਭਾਵ ਇਹ ਆ, ਇਹ ਜਿਹੜਾ ਕੁਝ ਸਾਰਾ ਕੁਝ ਕੱਲਾ ਪੰਜਾਬ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ, ਕੱਲਾ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ? ਸਾਨੂੰ ਸਾਰਿਆਂ ਨੂੰ ਇਹ ਸਮਝਣ ਦੀ ਲੋੜ ਆ, ਸਾਨੂੰ ਇੱਥੇ ਖੜਨ ਦੀ ਲੋੜ ਆ। ਤੇ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਫਿਰ ਵੇਖੋ ਵੱਡਾ ਦਿਲ ਕਰਕੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਦੇ ਆ, ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਅੱਗੇ ਪੱਲਾ ਅੱਡ ਕੇ ਖੜ ਗਏ ਕਿ ਹੋਈਆਂ ਨੇ ਜੀ ਬੇਅਦਬੀਆਂ ਸਾਡੇ ਰਾਜ ਵਿੱਚ, ਅਸੀਂ ਨਹੀਂ ਮੰਨਦੇ ਇਸ ਗੱਲ ਨੂੰ, ਮੁੱਕਰਦੇ ਨਹੀਂ ਅਸੀਂ ਕਿ ਨਹੀਂ ਹੋਈਆਂ, ਹੋਈਆਂ ਨੇ, ਸਾਨੂੰ ਜੋ ਸਜ਼ਾ ਦਿਓਗੇ ਅਸੀਂ ਭੁਗਤਣ ਨੂੰ ਤਿਆਰ ਹਾਂ। ਤੋ ਜਿਹੜੀ ਧਾਰਮਿਕ ਸਜ਼ਾ ਸੀ ਉਹ ਭੁਗਤੀ ਵੀ, ਪਰ ਕਦੇ ਦੂਜੀਆਂ ਸਰਕਾਰਾਂ ਵੱਲ ਵੀ ਵੇਖਿਆ, ਕਦੇ ਸੋਚਿਆ? ਉੱਥੇ ਜਾਣਾ ਤਾਂ ਬੜੀ ਦੂਰ ਦੀ ਗੱਲ, ਜਿੱਥੇ ਬੇਅਦਬੀਆਂ ਹੋ ਰਹੀਆਂ ਨੇ ਉੱਥੇ ਨਹੀਂ ਜਾ ਰਹੇ। ਇਹ ਗੱਲ ਸੰਗਤ ਨੂੰ ਸਮਝਣ ਦੀ ਲੋੜ ਹੈ। ਆਓ ਇਸ ਤਰ੍ਹਾਂ ਦੇ ਜਿਹੜੇ ਸ਼ੜਯੰਤਰ ਨੇ ਉਹਨਾਂ ਸ਼ੜਯੰਤਰਾਂ ਦਾ ਪਰਦਾਫਾਸ਼ ਕਰੀਏ ਤੇ ਆਪਣੀ ਜਮਾਤ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰੀਏ। ਤੇ ਜਿਹੜੇ ਲੋਕ ਸੱਤਾ ਦੇ ਭੁੱਖੇ ਸਾਡੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਦਾ ਆਸਰਾ ਲੈ ਕੇ ਰੋਟੀਆਂ ਸੇਕਦੇ, ਇਹਨਾਂ ਦੇ ਮੂੰਹ ਬੰਦ ਕਰੀਏ। ਤੁਸੀਂ ਵੇਖਿਆ ਹੋਣਾ ਕਾਂਗਰਸ ਦੀ ਸਰਕਾਰ ਵਿੱਚ ਬੇਅਦਬੀਆਂ ਹੋਈਆਂ, ਸ਼੍ਰੋਮਣੀ ਅਕਾਲੀ ਦਲ ਨੇ ਕਦੀ ਉਹਨਾਂ ਗੱਲਾਂ ਤੇ ਸਿਆਸਤ ਨਹੀਂ ਕੀਤੀ, ਕਦੀ ਕੋਈ ਧਰਨਾ ਮੁਜ਼ਾਹਰਾ ਨਹੀਂ ਲਾਇਆ, ਕਿਉਂਕਿ ਗੁਰੂ ਦਾ ਗੁਰੂ ਸੱਚੇ ਪਾਤਸ਼ਾਹ ਅੱਗੇ ਸੀਸ ਝੁਕਦਾ। ਔਰ ਤੁਸੀਂ ਅੱਜ ਵੇਖੋ ਦੋ ਹਜ਼ਾਰ ਬਾਈ ਤੋਂ ਬਾਅਦ ਜਿੰਨੀਆਂ ਬੇਅਦਬੀਆਂ ਹੋਈਆਂ, ਕਦੀ ਵੀ ਸ਼੍ਰੋਮਣੀ ਅਕਾਲੀ ਦਲ ਨੇ ਸੰਗਤ ਨੂੰ ਗੁੰਮਰਾਹ ਨਹੀਂ ਕੀਤਾ, ਕਦੀ ਕੋਈ ਧਰਨਾ ਮੁਜ਼ਾਹਰਾ ਨਹੀਂ ਲਾਇਆ, ਐਸੇ ਕਰਕੇ ਕਿ ਭਾਈ ਇਹ ਜਿਹੜਾ ਵਰਤਾਰਾ ਮੰਦਭਾਗਾ ਹੈ, ਇਹ ਸਾਡਾ ਮਿਲ ਬੈਠ ਕੇ ਹੱਲ ਕੱਢਣ ਦਾ ਗੱਲ ਏ, ਨਾ ਕਿ ਇਹਦੇ ਤੇ ਕੋਈ ਸਿਆਸੀ ਰੋਟੀਆਂ ਸੇਕਣ ਦੀ। ਤੇ ਹੁਣ ਇਹ ਸੰਗਤ ਨੂੰ ਸੋਚਣਾ ਪਏਗਾ ਕਿ ਕੌਣ ਸ਼ਰਧਾ ਰੱਖ ਰਿਹਾ ਹੈ ਤੇ ਕੌਣ ਸ਼ਰਧਾ ਦੀਆਂ ਧੱਜੀਆਂ ਉਡਾ ਰਿਹਾ ਹੈ ਤੇ ਸਾਨੂੰ ਵਰਤ ਰਿਹਾ ਹੈ, ਸਾਡੇ ਤੋਂ ਵੋਟਾਂ ਲੈ ਕੇ ਸੱਤਾ ਹਾਸਲ ਕਰ ਰਿਹਾ। ਇਹ ਸੰਗਤ ਖੁਦ ਸਮਝੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।